ਸਤਿਕਾਰਯੋਗ ਹਰ ਸੰਗਤ ਜੀਓ ਔਰ ਮੇਰੇ ਪਰਮਾਤਮਾ ਨਿਰਗੁਣ ਨਿਰੰਕਾਰ ਬੇਪਰਵਾਹ ਦਇਆਵਾਨ ਪਰਮੇਸ਼ਵਰ, ਆਪ ਜੀ ਦੇ ਹੁਕਮ ਅਨੁਸਾਰ ਦੁਆਬੇ ਦਾ ਟੂਰ ਜਿੱਥੇ ਜਿੱਥੇ ਵੀ ਸਮਾਂ ਮਿਲਿਆ, ਉੱਥੇ ਆਪਣੀ ਹਾਜ਼ਰੀ ਦਿੱਤੀ। ਪ੍ਰਮਾਤਮਾ, ਭਿਖਾਰੀ ਆਂ, ਭਿਖਾਰੀ ਰਵਾਂਗਾ। ਜੇ ਤੇਰੇ ਦਰ ਤੋਂ ਦੁਤਕਾਰਿਆ ਗਿਆ ਤਾਂ ਵੀ ਭਿਖਾਰੀ ਰਵਾਂਗਾ। ਭਿਖਾਰੀ ਨੂੰ ਖੈਰ ਜ਼ਰੂਰ ਪਾਈਂ। ਔਰ ਹਰ ਸੰਗਤ ਜੀ, ਇਹ ਖੈਰ ਸਾਨੂੰ ਸਾਰਿਆਂ ਨੂੰ ਮੰਗਣੀ ਚਾਹੀਦੀ ਆ। ਉਹ ਖੈਰ ਜਿਹੜੀ ਗੁਰੂ ਅਵਤਾਰਾਂ, ਪੀਰ ਪੈਗੰਬਰਾਂ ਦੇ ਹਿੱਸੇ ਨਹੀਂ ਆਈ, ਕਿਹਦੇ ਹਿੱਸੇ ਆਈ? ਉਹਨਾਂ ਦੇ ਹਿੱਸੇ ਆਈ ਜਿਨ੍ਹਾਂ ਨੂੰ ਉਹ ਨਿਰਗੁਣ ਨਿਰੰਕਾਰ ਨੇ 994 ਜੁਗ ਚੌਕੜੀ ਤੋਂ ਬਾਅਦ ਉਹਨੇ ਆਪਣੀ ਜ਼ਦ 'ਚ ਲੈ ਕੇ ਆਂਦਾ ਔਰ ਆਪਣੀ ਜ਼ਦ 'ਚ ਲੈ ਕੇ ਆ ਕੇ ਉਹਨੇ ਸਾਨੂੰ ਜਬਰੀ ਭਗਤ ਬਣਾਇਆ। ਹਰ ਸੰਗਤ ਜੀ, ਲਿਖਤ ਲੈ ਕੇ ਚੱਲਾਂਗੇ, ਕਿਉਂਕਿ ਆਪ ਸਭ 100 ਚੋਂ 70 ਤੋਂ 80% ਆਪ ਸਭ ਨੇ ਜਿਹੜੇ ਵਿਰਧ ਬੈਠੇ ਨੇ ਸਾਡੇ ਨੂੰ, ਉਹਨਾਂ ਨੇ ਪਰਮੇਸ਼ਰ ਦੇ ਦਰਸ਼ਨ ਕੀਤੇ ਆ। ਅਸੀਂ ਆਪ ਜੀ ਨੂੰ ਕੁਛ ਨਹੀਂ ਦੱਸ ਸਕਦੇ। ਜਿਨ੍ਹਾਂ ਨੂੰ ਪਰਮਾਤਮਾ ਮਿਲ ਗਿਆ, ਉਹਨਾਂ ਨੂੰ ਹੋਰ ਕੁਛ, ਕਿਸੇ ਹੋਰ ਭੁੱਖ ਦੀ, ਉਹ ਸਿਰਫ ਆਨੰਦ 'ਚ ਰਹਿੰਦੇ ਨੇ। ਔਰ ਜਿਹੜੀ ਨਵੀਂ ਪੀੜ੍ਹੀ ਆ, ਉਹਨੂੰ ਜ਼ਰੂਰ ਤੁਹਾਡੇ ਤੋਂ ਕੁਛ ਨਾ ਕੁਛ ਸਿੱਖਣਾ ਚਾਹੀਦਾ ਔਰ ਪਰਮਾਤਮਾ ਦੀ ਹਰ ਬਾਣੀ ਦੇ ਵਿੱਚੋਂ ਕੁਛ ਨਾ ਕੁਛ ਅਣਮੁੱਲੇ ਵਚਨਾਂ ਚੋਂ, ਟੂਰਾਂ ਦੇ ਵਿੱਚੋਂ, ਜਦੋਂ ਟੂਰ ਆਪਾਂ ਅਟੈਂਡ ਕਰਦੇ ਹਾਂ, ਆਪਣੀ ਝੋਲੀ 'ਚ ਇੱਕ ਪੋਜ਼ਿਟਿਵ ਚੀਜ਼, ਸਕਾਰਾਤਮਕ ਚੀਜ਼ ਜ਼ਰੂਰ ਆਪਣੇ ਨਾਲ ਲੈ ਕੇ ਜਾਣੀ ਚਾਹੀਦੀ ਹੈ। ਇੱਕ ਜਿਹੜੀ ਲਿਖਤ ਲੈ ਕੇ ਚੱਲ ਰਹੇ ਹਾਂ, ਲਿਖਤ ਉਹ ਆ ਜਿਹੜਾ ਅਸੀਂ ਸਵੇਰੇ ਉੱਠ ਕੇ ਪੰਜ ਜੈਕਾਰੇ ਲਾਉਂਦੇ ਹਾਂ, ਰਾਤ ਨੂੰ ਸੌਣ ਲੱਗਿਆਂ ਪੰਜ ਜੈਕਾਰੇ ਲਾਉਂਦੇ ਹਾਂ, ਕੁਛ ਵੀਰ ਤੁਰਦੇ ਫਿਰਦਿਆਂ ਜੈਕਾਰੇ ਲਾਉਂਦੇ ਆ, ਨਾਮ ਲੈਂਦੇ ਨੇ। ਅਸੀਂ ਮੰਗਦੇ ਕੀ ਪਰਮਾਤਮਾ ਤੋਂ? ਕਿਰਪਾ। ਉਹ ਕਿਰਪਾ ਕੀ ਹੈ? ਉਹ ਕਿਰਪਾ ਦੇ ਨਾਲ ਕੀ ਮਿਲਦਾ? ਉਹ ਪਰਮਾਤਮਾ ਨੇ 24 ਗ੍ਰੰਥਾਂ ਵਿੱਚੋਂ ਇੱਕ ਲਿਖਤ ਦੇ ਵਿੱਚ ਇਹਦੇ ਬਾਰੇ ਥੋੜ੍ਹਾ ਚਾਨਣਾ ਪਾਇਆ। ਆਓ ਜੀ, ਸੁਣਦੇ ਹਾਂ, ਵਿਚਾਰਦੇ ਹਾਂ ਕਿ ਇਹ ਲਿਖਤ ਕੀ ਕਹਿੰਦੀ ਆ। 22 ਫੱਗਣ 2020 ਬਿਕਰਮੀ ਵਿਸ਼ਵਾਮਿੱਤਰ ਦੇ ਗ੍ਰਹਿ, ਮੇਰਠ ਛਾਉਣੀ, ਉੱਤਰ ਪ੍ਰਦੇਸ਼ ਦੀ ਲਿਖਤ ਹੈ ਜੀ। ਗ੍ਰੰਥ ਹੈਗਾ 16। ਸਤਿਗੁਰ ਕਿਰਪਾ ਮਿਲੇ ਪ੍ਰਸਾਦ। ਸਤਿਗੁਰ ਕਿਰਪਾ ਮਿਲੇ ਪ੍ਰਸਾਦ, ਨਾਮ ਅਮੋਲਕ ਝੋਲੀ ਪਾਇਂਦਾ। ਕੋਈ ਅਰਥ ਨਹੀਂ ਕਰਨਾ, ਕੁਛ ਨਹੀਂ ਕਰਨਾ, ਅੱਜ ਇਦਾਂ ਹੀ ਵਿਚਾਰੋ। ਸਤਿਗੁਰ ਕਿਰਪਾ ਮਿਲੇ ਪ੍ਰਸਾਦ, ਨਾਮ ਅਮੋਲਕ ਝੋਲੀ ਪਾਇਂਦਾ। ਘਰ ਸੁਰਤ ਸਵਾਣੀ ਸੁਣੇ ਨਾਦ, ਅਨਹਦ ਨਾਦੀ ਨਾਦ ਵਜਾਇਂਦਾ। ਭੇਵ ਖੁਲਾਏ ਬ੍ਰਹਮ ਬ੍ਰਹਮਾਦ, ਪਾਰ ਬ੍ਰਹਮ ਪ੍ਰਭ ਆਪਣਾ ਪਰਦਾ ਲਾਹਿੰਦਾ। ਕੂੜੀ ਕਿਰਿਆ ਦੂਰ ਦੁਰਾਡੀ ਜਾਏ ਭਾਜ, ਮਾਇਆ ਮਮਤਾ ਮੋਹ ਮਿਟਾਇਂਦਾ। ਬਿਨ ਰਸਨਾ ਜੀਹਵਾ ਦੇਵੇ ਇੱਕ ਸਵਾਦ, ਅਨਰਸ ਮਿੱਠਾ ਆਪ ਵਖਾਇਂਦਾ। ਨਿਜ ਨੇਤਰ ਖੋਲੇ ਜਾਗ, ਨਿਜ ਨੇਤਰ ਖੋਲੇ ਜਾਗ, ਘਰ ਚੰਦ ਨੂਰ ਚਮਕਾਇਂਦਾ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਜਿਸ ਜਨ ਸੱਚ ਪ੍ਰਸਾਦ ਇੱਕ ਵਖਾਇਂਦਾ। ਹੁਣ ਇਹ ਕਿਹੜਾ ਪ੍ਰਸਾਦ ਆ? ਪਰਮੇਸ਼ਰ ਕਿਰਪਾ ਕਰਦੇ ਨੇ, ਅਸੀਂ ਕਿਰਪਾ ਮੰਗਦੇ ਆ। ਜਦੋਂ ਸਾਡੇ ਤੇ ਕਿਰਪਾ ਹੋ ਜਾਂਦੀ ਆ, ਤੇ ਉਹ ਸਾਰਿਆਂ ਨਾਲੋਂ ਪਹਿਲਾਂ ਕੀ ਦਿੰਦਾ ਸਾਨੂੰ ਪਰਮਾਤਮਾ? ਨਾਮ ਦੀ ਵਸਤ ਸਾਡੀ ਝੋਲੀ ਪਾਉਂਦਾ। ਤੁਸੀਂ ਅੱਖੀਂ ਜਿਨ੍ਹਾਂ ਨੇ ਦੇਖਿਆ, ਤੁਹਾਨੂੰ ਨਾਮ ਦਿੱਤਾ ਪਰਮਾਤਮਾ ਨੇ। ਕਿਹੜਾ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਜਿਨ੍ਹਾਂ ਨੇ ਅੱਖੀਂ ਨਹੀਂ ਦੇਖਿਆ, ਭਗਤਾਂ ਦੇ ਘਰ ਭਗਤ ਹੋਣਗੇ, ਪਰਮਾਤਮਾ ਵਡਿਆਈ ਦੇ ਗਿਆ। ਸਾਨੂੰ ਜੰਮਦਿਆਂ ਹੀ ਗੁੜ੍ਹਤੀ ਮਿਲੀ ਹੋਈ ਆ ਨਾਮ ਦੀ। ਔਰ ਉਹ ਨਾਮ ਦੇ ਨਾਲ ਹੁੰਦਾ ਕੀ ਆ? ਪਰਮਾਤਮਾ ਸਾਡੀ ਸੁਰਤ ਸ਼ਬਦ ਦਾ ਮੇਲ ਕਿਰਪਾ ਨਾਲ ਕਰਦੇ ਆ। ਉਹ ਕਿਰਪਾ ਅਸੀਂ ਮੰਗੀਏ, ਉਹ ਕਿਰਪਾ ਪੂਰੀ ਹੋਵੇ ਤੇ ਸੁਰਤ ਸ਼ਬਦ ਦੀ ਮਿਲਣੀ ਹੁੰਦੀ ਆ ਤੇ ਦਰਸ਼ਨ ਹੁੰਦੇ ਆ। ਇਹ ਮੈਂ ਨਹੀਂ ਕਹਿ ਰਿਹਾ, ਲਿਖਤ ਕਹਿ ਰਹੀ ਆ। ਸੱਚ ਪ੍ਰਸਾਦ ਸਤਿਗੁਰ ਮਿਹਰ। ਪ੍ਰਸਾਦ ਕਿਹੜਾ? ਸਤਿਗੁਰ ਦੀ ਮਿਹਰ, ਸਤਿਗੁਰ ਮਿਹਰ। ਸੱਚ ਪ੍ਰਸਾਦ ਸਤਿਗੁਰ ਮਿਹਰ, ਲੋਕ ਮਾਤ ਵਡਿਆਈਆ, ਪੰਚ ਵਿਕਾਰਾਂ ਕਰੇ ਢੇਰ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾ ਕੋਇ ਹਲਕਾਈਆ।
ਮਨਕਾ ਮਣਕਾ ਦੇਵੇ ਫੇਰ, ਦਹਿ ਦਿਸ਼ਾ ਨਾ ਉੱਠ ਉੱਠ ਧਾਈਆ। ਕਦੋਂ? ਜਦੋਂ ਪਰਮਾਤਮਾ ਮਿਹਰ ਦਾ ਪ੍ਰਸ਼ਾਦ ਸਾਡੀ ਝੋਲੀ ਪਾਉਂਦਾ। ਉਲਟਾ ਗੇੜਨ ਹਾਰਾ ਗੇੜ, ਘਰ ਘਰ ਵਿੱਚ ਪੜਦਾ ਦਏ ਉਠਾਈਆ। ਲੇਖ ਚੁਕਾਵੇ ਮੇਰ ਤੇਰ, ਤੂੰ ਮੈਂ ਰਹਿਣ ਨਾ ਪਾਈਆ। ਦੂਈ ਦਵੈਤੀ ਪਰਮੇਸ਼ਰ ਮਿਹਰ ਦੇ ਨਾਲ ਚੁੱਕ ਦਿੰਦੇ ਨੇ। ਲੱਖ 84 ਆਵਣ ਜਾਵਣ ਲੇਖਾ ਦਏ ਨਿਬੇੜ। ਜਨਮ ਮਰਨ ਦਾ। ਲੱਖ 84 ਆਵਣ ਜਾਵਣ ਲੇਖਾ ਦਏ ਨਿਬੇੜ, ਮਾਤ ਗਰਭ ਨਾ ਅਗਨ ਤਪਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਜਿਸ ਜਨ ਨਾਮ ਅਮੋਲਕ ਵਸਤ ਵਰਤਾਈਆ। ਤੁਹਾਨੂੰ ਤੇ ਵਰਤਾ ਗਿਆ ਹੱਥੀਂ, ਜਿਨ੍ਹਾਂ ਨੂੰ ਨਹੀਂ ਮਿਲਿਆ ਜਾਂ ਜਿਨ੍ਹਾਂ ਨੂੰ ਉਹ ਵਸਤ ਨਹੀਂ, ਉਹ ਪਰਮਾਤਮਾ ਕਿਰਪਾ ਕਰਕੇ ਉਹਨੂੰ ਫਿਰ ਵਸਤ ਦਿੰਦੇ ਨੇ ਔਰ ਉਹਦੇ ਨਾਲ ਜੋ ਹੁੰਦਾ ਉਹ ਤੁਸੀਂ ਸੁਣ ਲਿਆ। ਸੱਚ ਪ੍ਰਸਾਦ ਸਤਿਗੁਰ ਦੇਵਣ ਯੋਗ, ਹੋਰ ਕੋਈ ਨਹੀਂ, ਪਰਮਾਤਮਾ। ਸੱਚ ਪ੍ਰਸਾਦ ਸਤਿਗੁਰ ਦੇਵਣ ਜੋਗ, ਜੁਗਤੀ ਆਪਣੇ ਹੱਥ ਰਖਾਇਂਦਾ, ਨਾਮ ਸੁਣਾਏ ਅਗੰਮ ਸ਼ਲੋਕ। ਬਿਨ ਰਸਨਾ ਜੀਵਾ ਗਾਇਂਦਾ, ਤਨ ਨਗਾਰੇ ਲਾਏ ਚੋਟ, ਧੁਨ ਆਤਮਕ ਰਾਗ ਅਲਾਇਂਦਾ। ਕੀ ਹੁੰਦਾ ਉਹਦੇ ਨਾਲ? ਕਰੇ ਪ੍ਰਕਾਸ਼ ਨਿਰਮਲ ਜੋਤ, ਸਾਡੀ ਆਤਮਾ ਨੂੰ ਰਸਨਾ ਦਿੰਦੇ ਨੇ। ਕਰੇ ਪ੍ਰਕਾਸ਼ ਨਿਰਮਲ ਜੋਤ, ਘਰ ਅੰਧੇਰਾ ਆਪ ਮਿਟਾਇਂਦਾ। ਉਹ ਆਪ ਜਿਹੜਾ ਵਾ, ਉਹ ਪਰਮਾਤਮਾ ਵਾ। ਜੀਵ ਆਤਮਾ, ਇੱਕ ਪੰਜ ਤੱਤ ਦਾ ਸਰੀਰ ਇਸ ਯੋਗ ਹੀ ਨਹੀਂ ਹੈਗਾ ਕਿ ਉਹ ਪਰਮਾਤਮਾ ਨੂੰ ਸਵੈਮ ਆਪਣੀ ਜੁਗਤੀ ਦੇ ਨਾਲ ਮਿਲ ਲੇ। ਕਰੇ ਪ੍ਰਕਾਸ਼ ਨਿਰਮਲ ਜੋਤ, ਘਰ ਅੰਧੇਰਾ ਆਪ ਮਿਟਾਇਂਦਾ, ਕੂੜੀ ਕਿਰਿਆ ਕੱਢੇ ਖੋਟ। ਸਤ ਧਰਮ ਇੱਕ ਵਖਾਇਂਦਾ, ਆਤਮ ਪਰਮਾਤਮ ਮਿਲ ਕੇ ਮਾਣੇ ਮੌਜ। ਕਦੋਂ? ਜਦੋਂ ਪਰਮਾਤਮਾ ਮਿਹਰ ਕਿਰਪਾ ਕਰਕੇ ਇਹ ਅਵਸਥਾਵਾਂ ਸਾਨੂੰ, ਅਵਸਥਾਵਾਂ ਦਾ ਪ੍ਰਸਾਦ ਦਾਤ ਸਾਨੂੰ ਦਿੰਦੇ ਆ। ਆਤਮ ਪਰਮਾਤਮ ਮਿਲ ਕੇ ਮਾਣੇ ਮੌਜ, ਪਾਰਬ੍ਰਹਮ ਬ੍ਰਹਮ ਆਪਣਾ ਰੰਗ ਰੰਗਾਇਂਦਾ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਜਿਸ ਜਨ ਸਤ ਪ੍ਰਸਾਦ ਆਪ ਚਖਾਇਂਦਾ।
ਸਤ ਪ੍ਰਸਾਦ ਜੋ ਹਰ ਜਨ ਲਏ ਚੱਖ, ਤਿਸ ਭਗਤ ਮਿਲੇ ਵਡਿਆਈਆ। ਜਿਹਨੂੰ ਇਹ ਕਿਰਪਾ ਦਾ ਪ੍ਰਸਾਦ ਜਾਂ ਪਰਮੇਸ਼ਰ ਆਪ ਮਿਹਰ ਕਰਦੇ, ਉਹਨੂੰ ਕੀ ਹੁੰਦਾ? ਸਤ ਪ੍ਰਸਾਦ ਜੋ ਜਨ ਲਏ ਚੱਖ, ਤਿਸ ਭਗਤ ਮਿਲੇ ਵਡਿਆਈਆ। ਪ੍ਰਭ ਮਿਲਣ ਦੀ ਖੁੱਲੇ ਅੱਖ, ਪ੍ਰਭ ਮਿਲਣ ਦੀ ਖੁੱਲੇ ਅੱਖ, ਨਿਜ ਨੇਤਰ ਹੋਏ ਰੁਸ਼ਨਾਈਆ। ਅੰਮ੍ਰਿਤ ਮਿਲੇ ਆਤਮ ਰਸ, ਅੰਮ੍ਰਿਤ ਮਿਲੇ ਆਤਮ ਰਸ, ਨਿੱਝਰ ਝਿਰਨਾ ਇੱਕ ਚਰਾਈਆ। ਜਗਤ ਵਸੂਰੇ ਜਾਣ ਲੱਥ, ਦੁੱਖ ਰੋਗ ਸੰਤਾਪ ਮਿਟਾਈਆ। ਕੌਣ? ਉਹ ਜਦੋਂ ਮਿਹਰ ਕਿਰਪਾ ਕਰਦਾ ਔਰ ਮਿਹਰ ਕਿਰਪਾ ਦਾ ਪ੍ਰਸਾਦ ਸਾਡੀ ਝੋਲੀ ਪਾਉਂਦਾ, ਤੇ ਫਿਰ ਕੀ ਕਰਦਾ ਉਹ? ਇਹ ਸਾਰੇ ਜਿਹੜੇ ਜਗਤ ਵਿਕਾਰ, ਕੂੜ, ਕੋਹੜ, ਉਹ ਸਾਡੇ ਨੇੜ ਨਹੀਂ ਆਉਂਦੇ। ਕਰੇ ਨਮਸਕਾਰ ਨਮੋ ਗੁਰਦੇਵ, ਜੋੜ ਹੱਥ ਚਰਨ ਕਵਲ ਸੀਸ ਨਿਵਾਈਆ। ਕੌਣ? ਜੀਵ ਆਤਮਾ। ਜਦੋਂ ਇਹ ਉਹਨੂੰ ਪਤਾ ਲੱਗ ਜਾਂਦਾ ਕਿ ਇਹ ਪਰਮਾਤਮਾ ਨੇ, ਉਹਨਾਂ ਦੀ ਕਿਰਪਾ ਵਾ, ਉਹ ਦਰਸ਼ ਦਿੰਦੇ ਨੇ, ਫਿਰ ਜੀਵ ਆਤਮਾ ਉਹਨਾਂ ਦੇ ਅੱਗੇ ਨਮਸਕਾਰਾਂ ਕਰਦੀ ਆ, ਡੰਡੌਤ ਕਰਦੀ ਆ, ਆਪਣਾ ਆਪਾ ਹਾਰਦੀ ਆ। ਅਗਨੀ ਬੁਝੇ ਤਤ ਅੱਠ ਅਪ ਤੇਜ ਵਾਇ ਪ੍ਰਿਥਮੀ ਆਕਾਸ਼ ਰਜੋ ਤਮੋ ਸਤੋ ਵੇਖ ਵਖਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ। ਜਿਸ ਜਨ ਦੇਵੇ ਸੱਚ ਪ੍ਰਸਾਦ, ਤਿਸ ਪਾਰਸ ਰੂਪ ਦਏ ਵਟਾਈਆ। You know, ਪਾਰਸ ਹੀਰਾ ਬਣਾ ਦਿੰਦੇ ਉਹਨੂੰ, ਮਤਲਬ ਅਨਮੋਲ ਬਣਾ ਦਿੰਦੇ ਆ। ਪਾਰਸ ਵਰਗੀ, ਪਾਰਸ ਨਾਮ ਮੈਂ ਅੱਜ ਤੱਕ ਦੇਖਿਆ ਨਹੀਂ ਕਿਸੇ ਨੇ, ਲਿਖਤਾਂ 'ਚ ਸੁਣਿਆ ਜਾਂ ਕਹਾਣੀਆਂ 'ਚ ਸੁਣਿਆ। ਪਾਰਸ ਉਹ ਲੋਹੇ ਦੇ ਨਾਲ ਲਾ ਦੋ ਤੇ ਕੀ ਹੋ ਜਾਂਦਾ? ਲੋਹਾ ਸੋਨਾ, ਅਣਮੁੱਲਾ ਹੋ ਜਾਂਦਾ। ਉਹੋ ਹੀ ਕੰਮ ਪਰਮਾਤਮਾ ਕਰਦੇ ਸਾਡੇ ਤੇ ਮਿਹਰ ਕਰਕੇ ਸਾਨੂੰ ਕੀ ਬਣਾਤਾ ਉਹਨੇ? ਅਣਮੁੱਲੇ ਬਣਾਤਾ। ਪਹਿਲਾਂ ਕਿਹੜੇ 18 ਹੀ ਸੀ, ਉਸ ਤੋਂ ਬਾਅਦ ਹੁਣ ਗਿਣਤੀ ਨਹੀਂ ਜਿੱਤੇ ਮਿਹਰ ਕੀਤੀ ਉਹਨੇ ਪਰਮਾਤਮਾ ਨੇ। ਸਤਿਗੁਰ ਪ੍ਰਸਾਦ ਸਦਾ ਸਤ, ਸਤ ਸਤਵਾਦੀ ਰੂਪ ਵਟਾਇਂਦਾ, ਘਰ ਵਜਾਵੇ ਬ੍ਰਹਮ ਮਤ। ਉਹ ਪਾਰਬ੍ਰਹਮ ਸਾਡੇ ਬ੍ਰਹਮ ਨੂੰ ਰੰਗਤ ਚਾੜ੍ਹਦਾ ਆਪਣੀ, ਫਿਰ ਕੀ ਕਰਦਾ? ਸਾਨੂੰ ਕੀ ਦਿੰਦਾ? ਘਰ ਵਜਾਏ ਬ੍ਰਹਮ ਮਤ, ਬ੍ਰਹਮ ਵਿਦਿਆ ਇੱਕ ਸਮਝਾਈਆ। ਇੱਕ ਸਮਝਾਇਂਦਾ, ਨਿੱਝਰ ਦੇਵੇ ਅਗੰਮੀ ਰਸ, ਅੰਮ੍ਰਿਤ ਝਿਰਨਾ ਆਪ ਚਰਾਇਂਦਾ, ਕਰ ਪ੍ਰਕਾਸ਼ ਜੋਤ ਲਟ ਲਟ, ਨੂਰ ਨੂਰਾਨਾ ਡਗਮਗਾਇਂਦਾ। ਇਹ ਸਾਡੀ ਕਾਇਆ ਦੀ ਅਵਸਥਾ ਵਾ, ਇਹ ਬੰਕ ਦਵਾਰ ਦੀ ਅਵਸਥਾ, ਪੂਰੀ ਲਿਖਤ ਉਸੇ ਬਾਰੇ ਗੱਲ ਕਰ ਰਹੀ ਹੈ ਕਿ ਆਤਮ ਚ ਕੀ ਕੀ, ਇੱਕ ਪੰਜ ਤੱਤ ਕਾਇਆ ਦੇ ਵਿੱਚ ਕੀ ਕੀ ਕਿਰਪਾ ਹੋਣ ਤੋਂ ਬਾਅਦ ਬਦਲਾਵ ਕੀ ਆਉਂਦੇ ਆ, ਚੇਂਜਸ ਕੀ ਆਉਂਦੇ ਆ।
ਕਰ ਪ੍ਰਕਾਸ਼ ਜੋਤ ਲਟ ਲਟ ਨੂਰ ਨੂਰਾਨਾ ਡਗਮਗਾਇਂਦਾ, ਸਾਚਾ ਮਾਰਗ ਦੇਵੇ ਦੱਸ, ਨੌ ਦਵਾਰੇ ਪਾਰ ਕਰਾਇਂਦਾ। ਕੌਣ? ਜੀਵ ਨਹੀਂ ਕਰ ਰਿਹਾ। ਪਰਮਾਤਮਾ ਪ੍ਰਸ਼ਾਦ ਦੇ ਕੇ ਕਿਰਪਾ ਦਾ, ਮਿਹਰ ਦਾ ਕੀ ਕਰਦਾ? ਸਾਚਾ ਮਾਰਗ ਦੇਵੇ ਦੱਸ, ਨੌ ਦਵਾਰੇ ਪਾਰ ਕਰਾਇਂਦਾ, ਸੁਖਮਨ ਟੇਢੀ ਬੰਕ ਆਪੇ ਦੱਸ। ਕਿ ਸਾਨੂੰ ਕੋਈ ਕਹਿ ਕੇ ਗਿਆ ਸੀ ਕਿ ਤੁਸੀਂ ਉਹ ਕਰਿਓ ਜੀ, ਇੱਥੋਂ ਤੁਹਾਡੀ ਸੁਖਮਨ ਈੜਾ ਪਿੰਗਲਾ ਜਿਹੜੀ ਹੈਗੀ ਆ, ਉਹਨੂੰ ਉੱਤੇ ਲੈ ਕੇ ਜਾਓ ਸੁਰਤ? ਕਿਹਾ ਹੀ ਨਹੀਂ। ਉਹਨੇ ਕਿਹਾ ਤੁਹਾਨੂੰ ਇਹ ਸਭ ਕਰਨ ਦੀ ਲੋੜ ਨਹੀਂ। ਕਿਉਂ ਨਹੀਂ ਲੋੜ? ਕਿਉਂਕਿ ਆਹ ਕਿਰਪਾ ਦਾ ਪ੍ਰਸ਼ਾਦ ਮੈਂ ਦੇਣ ਡਿਆ ਤੁਹਾਨੂੰ। ਸੁਖਮਨ ਟੇਢੀ ਬੰਕ ਆਪੇ ਦੱਸ, ਔਜੜ ਘਾਟੀ ਪਾਰ ਕਰਾਏਂਦਾ। ਕਰਦਾ ਨਹੀਂ, ਜੀਵ ਨਹੀਂ ਕਰਦਾ, ਕਰਾਏਂਦਾ, ਪਰਮਾਤਮਾ ਕਰਾਉਂਦੇ ਆ। ਈੜਾ ਪਿੰਗਲ ਵੇਖੇ ਆਪਣੀ ਅੱਖ, ਗ੍ਰਹਿ ਮੰਦਰ ਖੋਜ ਖੁਜਾਏਂਦਾ। ਪਰਮਾਤਮਾ ਦੇਖਦਾ ਤੁਹਾਨੂੰ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਜਿਸ ਜਨ ਸਤ ਪ੍ਰਸਾਦ ਇੱਕੋ ਝੋਲੀ ਪਾਏਂਦਾ। ਫਿਰ ਮੰਗਣਾ ਕੀ ਆ ਉਤੋਂ? ਕਿਰਪਾ। ਮੰਗਣੀ ਕੀ ਆ? ਮਿਹਰ। ਉਹਦੇ ਵਿੱਚ ਸਭ ਕੁਝ ਹੀ ਆ ਜਾਂਦਾ। ਸਭ ਕੁਝ ਦਾ ਮਤਲਬ ਆਤਮ ਪਰਮਾਤਮਾ ਦਾ ਜਿਹੜਾ ਤੀਜਾ ਹੁਕਮ ਆ, ਉਸ ਉੱਤੇ ਢੁਕਦੀ ਗੱਲ ਕਿ ਆਤਮਾ ਨੇ ਪਰਮਾਤਮਾ ਦਾ ਮੇਲ ਕਿਵੇਂ ਕਰਨਾ, ਇਵੇਂ ਹੀ ਕਰਨਾ, ਮਿਹਰ ਕਿਰਪਾ ਮੰਗ ਕੇ ਔਰ ਅਰਦਾਸਾਂ ਕਰਕੇ। ਸਤ ਪ੍ਰਸਾਦ ਸਤਿਗੁਰ ਕਿਰਪਾ, ਹਰ ਜਨ ਸਾਚਾ ਮੰਗ ਮੰਗਾਈਆ, ਜਨਮ ਕਰਮ ਦੀ ਰਹੇ ਨਾ ਬਿਪਦਾ, ਆਵਣ ਜਾਵਣ ਪੰਧ ਮੁਕਾਈਆ, ਲੇਖਾ ਚੁੱਕੇ ਸਵਰਗ ਬਹਿਸ਼ਤਾ, ਪ੍ਰਭ ਜੋਤੀ ਜੋਤ ਜੋਤ ਮਿਲਾਈਆ। ਤੁਹਾਡੀ ਜੋਤ ਨੂੰ ਪ੍ਰਕਾਸ਼ਵਾਨ ਕਰਦਾ ਪਰਮਾਤਮਾ। ਫਿਰ ਹੁੰਦਾ ਕੀ ਆ? ਤੁਹਾਡੀ ਜੋਤ ਨੂੰ ਜਦੋਂ ਆਪਣੇ, ਤੁਹਾਡੀ ਜੋਤੀ ਨੂੰ, ਆਤਮਾ ਨੂੰ ਆਪਣੇ ਜੋਤ ਦਾ ਪ੍ਰਕਾਸ਼ ਦਿੰਦਾ, ਤੇ ਕੀ ਨੇਤਰ ਬੰਦ ਕਰਕੇ ਤੁਹਾਨੂੰ ਉਹ ਪ੍ਰਕਾਸ਼ ਦਿਖਦਾ। ਉਹ ਦਿਖਣ ਨੂੰ ਤੁਹਾਨੂੰ ਸ਼ਾਇਦ ਲੱਗਦਾ ਕਿ ਪਰਮਾਤਮਾ ਦਾ ਪ੍ਰਕਾਸ਼ ਆ, ਤੁਹਾਡੀ ਆਪਣੀ ਜੋਤੀ ਪ੍ਰਕਾਸ਼ਵਾਨ ਹੋਈ ਹੁੰਦੀ ਆ। ਐਵੇਂ ਕਰ ਦਿੰਦਾ, ਇਹ ਅਵਸਥਾ ਦਿੰਦਾ ਤੁਹਾਨੂੰ। ਲੇਖਾ ਚੁੱਕੇ ਸਵਰਗ ਬਹਿਸ਼ਤਾ, ਪ੍ਰਭ ਜੋਤੀ ਜੋਤ ਜੋਤ ਮਿਲਾਈਆ, ਨਜ਼ਰੀ ਆਏ ਇੱਕੋ ਇਸ਼ਟਾ। ਇਸ ਅਵਸਥਾ ਤੋਂ ਬਾਅਦ ਕੀ? ਨਜ਼ਰੀ ਆਏ ਇੱਕੋ ਇਸ਼ਟਾ, ਸ਼੍ਰੀ ਭਗਵਾਨ ਨੂਰ ਇਲਾਹੀਆ। ਕਿਰਪਾ ਵੀ ਆਪ ਕੀਤੀ, ਮਿਹਰ ਵੀ ਆਪ ਕੀਤੀ, ਸਾਰੇ ਪੌੜੇ ਵੀ ਆਪ ਚੜ੍ਹਾਏ, ਚੜ੍ਹਾਉਣ ਤੋਂ ਬਾਅਦ ਨਜ਼ਰੀ ਵੀ ਆਪ ਆਇਆ।
ਅੱਗੇ, ਬੰਦ ਕਵਾੜੀ ਖੋਲ੍ਹੇ ਦ੍ਰਿਸ਼ਟਾ, ਮਿਹਰ ਨਜ਼ਰ ਅੱਖ ਉਠਾਈਆ, ਹੋਏ ਮਿਲਾਵਾ ਜਿਉ ਰਾਮ ਵਸ਼ਿਸ਼ਟਾ। ਵਿਸ਼ਵ ਆਪਣੀ ਧਾਰ ਸਮਝਾਈਆ, ਸੋ ਸੁਹੰਜਣਾ ਹੋਏ ਪ੍ਰਵਿਸ਼ਟਾ। ਘੜੀ ਪਲ ਮਿਲੇ ਵਡਿਆਈਆ, ਸਾਹਿਬ ਸਤਿਗੁਰ ਦੀਨ ਦਿਆਲ, ਕਰਾਵਣ ਹਾਰਾ ਪੂਰਾ ਨਿਸ਼ਚਾ। ਇਹੋ ਕਰਾ ਸਕਦਾ। ਤੁਹਾਡਾ ਜਿਹੜਾ ਨਿਸ਼ਚਾ ਹੈ ਨਾ ਕਿ ਮੈਂ ਪਰਮਾਤਮਾ ਨੂੰ ਮਿਲਣਾ, ਨਿਸ਼ਚਾ ਕਰੋ ਬਸ ਕਿ ਮੈਂ ਆਤਮਾ ਨੇ ਪਰਮਾਤਮਾ ਨਾਲ ਮਿਲਣਾ, ਨਿਸ਼ਚਾ ਕਰੋ। ਕੌਣ ਪੂਰਾ ਕਰਾਊਗਾ? ਲਿਖਤ ਨੇ ਕਿਹਾ, ਮੈਂ ਨਹੀਂ ਕਹਿੰਦਾ। ਲਿਖਤ ਕਹਿ ਰਹੀ ਆ ਕਿ ਉਹ ਨਿਸ਼ਚਾ, ਸਾਹਿਬ ਸਤਿਗੁਰ ਦੀਨ ਦਿਆਲ ਕਰਾਵਣ ਹਾਰਾ ਪੂਰਾ ਨਿਸ਼ਚਾ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਦੇਵਣ ਹਾਰਾ ਸਾਚਾ ਸੱਚਾ ਵਰ ਸਤ ਪ੍ਰਸਾਦ ਇੱਕ ਸਮਝਾਈਆ। ਇਹ ਪ੍ਰਸਾਦ ਕਿਹੜਾ, ਸਮਝੋ, ਅਸੀਂ ਸਮਝਣਾ। ਸਤ ਪ੍ਰਸਾਦ ਸਤਿਗੁਰ ਹੱਥ, ਜੁਗ ਚੌਕੜੀ ਆਪ ਵਰਤਾਏਂਦਾ। ਸਿਰਫ ਹੁਣ ਨਹੀਂ, ਇਹੋ ਹੀ ਆ ਵਡਦਾਤਾ, ਵਰਤਾਉਣ ਵਾਲਾ ਇਹੋ ਹੀ ਆ ਔਰ ਇਹੋ ਦਿੰਦਾ। ਸਤ ਪ੍ਰਸਾਦ ਸਤਿਗੁਰ ਹੱਥ, ਜੁਗ ਚੌਕੜੀ ਆਪ ਵਰਤਾਏਂਦਾ, ਲੱਖ 84 ਨਾਲੋਂ ਕਰਕੇ ਵੱਖ ਕੀਤਾ। ਲੱਖ 84 ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਆਇਆ ਵਾ। ਸੰਸਾਰ 'ਚ ਗੱਲ ਕਰੀਏ, ਪਤਾ ਹੀ ਨਹੀਂ ਕਿਸੇ ਨੂੰ। ਲੱਖ 84 ਨਾਲੋਂ ਕਰਕੇ ਵੱਖ, ਭਗਤ ਭਗਵਾਨ ਵੇਖ ਵਿਖਾਏਂਦਾ। ਸਾਨੂੰ ਭਗਤਾਂ ਨੂੰ ਵੇਖਦਾ। ਮਿਹਰਬਾਨ ਸਿਰ ਰੱਖ ਹੱਥ, ਓਟ ਇੱਕੋ ਇੱਕ ਜਣਾਏਂਦਾ, ਨਾੜ 72 ਨਾ ਉਬਲੇ ਰਤ। ਜਦੋਂ ਮਿਹਰ ਕਿਰਪਾ ਕਰ ਦਿੰਦਾ, ਫਿਰ ਤੁਸੀਂ ਤੱਤੇ ਵੀ ਨਹੀਂ ਹੁੰਦੇ, ਸਾਨੂੰ ਠੰਡਿਆਂ ਕਰ ਦਿੰਦਾ। ਨਾੜ 72 ਨਾ ਉਬਲੇ ਰਤ, ਅਗਨੀ ਤਤ ਨਾ ਕੋਇ ਤਪਾਏਂਦਾ, ਜਾਣਨ ਹਾਰਾ ਮਿਤ ਗਤ, ਅੰਦਰ ਬਾਹਰ ਗੁਪਤ ਜ਼ਾਹਰ ਖੋਜ ਖੁਜਾਏਂਦਾ। ਬੀਜ ਬੀਜੇ ਸਾਚੇ ਵਤ, ਫੁੱਲ ਫੁਲਵਾੜੀ ਨਾਮ ਮਹਿਕਾਏਂਦਾ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸੱਚ ਪ੍ਰਸਾਦ ਇੱਕ ਵਡਿਆਏਂਦਾ। ਸੱਚ ਪ੍ਰਸਾਦ ਸਦਾ ਭਰਪੂਰ, ਸ੍ਰੀ ਭਗਵਾਨ ਦਏ ਵਡਿਆਈਆ, ਨਾਤਾ ਤੋੜੇ। ਪ੍ਰਸਾਦ ਦੇਣ ਤੋਂ ਬਾਅਦ ਕੀ ਕਰਦਾ? ਨਾਤਾ ਤੋੜੇ ਕੂੜੋ ਕੂੜ, ਮਾਇਆ ਮਮਤਾ ਮੋਹ ਚੁਕਾਈਆ, ਅੰਤਰ ਦੇਵੇ ਇੱਕ ਸਰੂਰ। ਸਰੂਰ ਕਿਹਦਾ? ਅੰਤਰ ਦੇਵੇ ਇੱਕ ਸਰੂਰ, ਨਾਮ ਖੁਮਾਰੀ ਦੇ ਚੜ੍ਹਾਈਆ। ਨਾਮ ਦੀ ਖੁਮਾਰੀ, ਤੁਸੀਂ ਪ੍ਰਮਾਤਮਾ ਦੀ ਯਾਦ ਦੇ ਵਿੱਚ ਮਸਤ ਰਹਿੰਦੇ ਹੋ, ਉਹਦੀ ਖੁਸ਼ੀ 'ਚ ਕਿ ਮੈਨੂੰ ਉਹ ਮਿਲ ਗਿਆ, ਮੈਨੂੰ ਉਹਨੇ ਦਰਸ਼ ਦਿਖਾਏ, ਤੇ ਉਹਦੀ ਦਿੱਖ 'ਚ ਇੱਕ ਛਿਣ ਮਾਤਰ ਦੀ ਦਿੱਖ ਲੈ ਕੇ ਅਸੀਂ ਉਹ 'ਚ ਆਨੰਦਮਈ ਰਹਿੰਦੇ ਹਾਂ ਹਮੇਸ਼ਾ।
ਅੰਤਰ ਦੇਵੇ ਇੱਕ ਸਰੂਰ, ਨਾਮ ਖੁਮਾਰੀ ਦਏ ਚੜ੍ਹਾਈਆ, ਜਲਵਾ ਜੋਤੀ ਬਖਸ਼ੇ ਨੂਰ। ਜੋਤੀ ਆਤਮਾ ਨੂੰ ਬਖਸ਼ਦਾ, ਕਿਹੜਾ ਨੂਰ? ਪਰਮਾਤਮਾ ਦਾ ਅਗੰਮਾ ਨੂਰ। ਜਲਵਾ ਜੋਤੀ ਬਖਸ਼ੇ ਨੂਰ, ਜ਼ਾਹਰ ਜ਼ਹੂਰ ਨਜ਼ਰੀ ਆਈਆ। ਜਿਹੜੀ ਗੱਲ ਕਹੀ ਸਾਨੂੰ ਐ, ਉਹ ਪ੍ਰਕਾਸ਼ ਇੰਨਾ ਕੁ ਸੁੱਚਾ ਪ੍ਰਕਾਸ਼ ਆ ਕਿ ਉਹਨੂੰ ਦੇਖ ਕੇ ਸਾਨੂੰ ਪਰਮਾਤਮਾ ਦੀ ਅਨੁਭੂਤੀ ਹੁੰਦੀ ਹੈ ਕਿ ਉਹ ਸਾਨੂੰ ਦਰਸ਼ਨ ਦੇ ਰਿਹਾ, ਜਾਗਦਿਆਂ ਦੇ ਰਿਹਾ, ਸੁੱਤਿਆਂ ਨਹੀਂ, ਜਾਗਦਿਆਂ, ਨੇਤਰ ਬੰਦ ਕੀਤਿਆਂ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਆਦਿ ਜੁਗਾਦਿ ਜੁਗਾ ਜੁਗੰਤਰ ਸੱਚ ਪ੍ਰਸਾਦ ਜਨ ਭਗਤਾਂ ਝੋਲੀ ਪਾਈਆ। ਕਿਹਨਾਂ ਦੇ? ਜਨ ਭਗਤਾਂ ਦੇ ਹੀ ਝੋਲੀ ਆਇਆ ਹੈ ਪ੍ਰਸਾਦ, ਕਿਰਪਾ ਵਾਲਾ, ਮਿਹਰ ਵਾਲਾ। ਜਨ ਭਗਤਾਂ ਝੋਲੀ ਦੇਵੇ ਪਾ, ਭਗਵਨ ਆਪਣੀ ਸੇਵ ਕਮਾਇਂਦਾ, ਅੰਦਰ ਵੜ ਕੇ ਕਾਇਆ ਪੌੜੇ ਚੜ੍ਹ ਕੇ, ਦਸਮ ਦਵਾਰੀ ਖੜ ਕੇ ਦੇਵੇ ਸਲਾਹ। ਕੌਣ? ਉਹ ਖੜਦਾ, ਅਸੀਂ ਨਹੀਂ ਆਪਣੇ ਆਪ ਪਹੁੰਚਦੇ। ਅੰਦਰ ਵੜ ਕੇ ਕਾਇਆ ਪੌੜੇ ਚੜ੍ਹ ਕੇ, ਦਸਮ ਦਵਾਰੀ ਖੜ ਕੇ ਦੇਵੇ ਸਲਾਹ, ਸਾਚੀ ਸਿੱਖਿਆ ਇੱਕ ਦ੍ਰਿੜਾਇਂਦਾ, ਨਿਰਗੁਣ ਸਰਗੁਣ ਆਦਿ ਜੁਗਾਦਿ ਬਣੇ ਮਲਾਹ, ਨਿਤ ਨਿਮਿਤ ਬੇੜਾ ਪਾਰ ਕਰਾਇਂਦਾ। ਸੰਤ ਸੁਹੇਲਾ ਗੁਰੂ ਗੁਰ ਚੇਲਾ, ਗੁਰਮੁਖਾਂ ਪਕੜੇ ਬਾਂਹ, ਫੜ ਬਾਹੋਂ ਗਲੇ ਲਗਾਇਂਦਾ। ਬੋਧ ਅਗਾਧਾ ਸ਼ਬਦ ਅਨਾਦਾ, ਇੱਕੋ ਦੇਵੇ ਨਾਂ, ਨਰ ਨਿਰੰਕਾਰਾ ਆਪ ਸਮਝਾਇਂਦਾ। ਜਲਵਾ ਨੂਰ ਦਰਸਾਏ ਇੱਕੋ ਖੁਦਾ, ਮਹਿਬੂਬ ਮੁਹੱਬਤ ਇੱਕ ਬੰਧਾਇਂਦਾ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਜਿਨ੍ਹਾਂ ਗੁਰਮੁਖਾਂ, ਗੁਰਸਿੱਖਾਂ, ਹਰ ਭਗਤਾਂ, ਸਾਚੇ ਸੰਤਾਂ ਆਪਣਾ ਪ੍ਰਸਾਦ ਸੱਚ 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 ਦੇ ਖਵਾ, ਤਿਨ੍ਹਾਂ ਆਤਮ ਪਰਮਾਤਮ ਖਾਹਿਸ਼ ਪੂਰਾ ਕਰਾਇਂਦਾ। ਤੇ ਕੀ ਮੰਗਣਾ? ਮਿਹਰ ਕਿਰਪਾ। ਮਿਹਰ ਕਿਰਪਾ ਦਾ ਪ੍ਰਸਾਦ ਮੰਗੀਏ, ਦਾਤ ਮੰਗੀਏ ਔਰ ਖਾਹਿਸ਼ ਰੱਖੀਏ। ਖਾਹਿਸ਼ ਉਹਨੂੰ ਮਿਲਣ ਦੀ, ਪਰਮਾਤਮਾ ਨੂੰ ਮਿਲਣ ਦੀ ਸਿਰਫ ਖਾਹਿਸ਼ ਰੱਖੋ, ਰੱਖੀਏ। ਖਾਹਿਸ਼ ਰੱਖਣ ਦੇ ਨਾਲ ਔਰ ਉਹ ਪਰਮਾਤਮਾ ਨੂੰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਉਹਦੀਆਂ ਵਿਸ਼ੇਸ਼ਤਾਵਾਂ ਨਾਲ ਜਦੋਂ ਅਸੀਂ ਯਾਦ ਕਰਦੇ ਹਾਂ, ਉਹਨੂੰ ਬੇਨਤੀਆਂ ਕਰਦੇ, ਜਿੱਦਾਂ ਗੁਰਸਿੱਖ ਪਹਿਲਾਂ ਵੀ ਕਹਿ ਕੇ ਗਏ ਨੇ, ਪਰਮਾਤਮਾ ਨੂੰ ਇਹੋ ਗੱਲ ਕਹੋ, ਹੇ ਪਰਮਾਤਮਾ, ਤੂੰ ਨਿਰਗੁਣ ਨਿਰੰਕਾਰ ਸਮਰੱਥ, ਤੂੰ ਪਰਮਾਤਮਾ ਹੈ, ਮੈਂ ਤੇਰੀ ਆਤਮਾ ਵਾਂ, ਇਸ ਕਰਕੇ ਤੂੰ ਮੇਰਾ ਤੇ ਮੈਂ ਤੇਰੀ ਹਾਂ, ਔਰ ਤੇਰੇ ਨਾਲ ਮਿਲਣ ਦੀ ਖਾਹਿਸ਼ ਆ, ਇਹ ਖਾਹਿਸ਼ ਤੂੰ ਕਿਰਪਾ ਕਰੇਂ ਤੇ ਪੂਰੀ ਹੋਵੇ, ਮਿਹਰ ਕਰੇਂ ਤੇ ਪੂਰੀ ਹੋਵੇ। ਸਾਡੇ 'ਚ ਇੰਨੀ ਸਮਰੱਥਾ ਨਹੀਂ ਕਿ ਅਸੀਂ ਆਪਣੇ ਆਪ ਤੈਨੂੰ ਪਾ ਸਕੀਏ। ਇੰਨੀ ਕੁ ਗੱਲ ਆ।
ਛੋਟੀ ਜ਼ਬਾਨ ਆ, ਕਾਫੀ ਵੱਡੇ ਬਚਨ ਬੋਲੇ ਗਏ ਤੇ ਆਪ ਜੀ ਜੇਕਰ ਕੋਈ ਵੀ ਗਲਤੀ ਜਾਂ ਕੋਈ ਬਚਨ ਆਪ ਜੀ ਨੂੰ ਨਹੀਂ ਚੰਗਾ ਲੱਗਿਆ ਤੇ ਮੁਝ ਗਰੀਬ ਦੀ ਝੋਲੀ 'ਚ ਪਾਓ। ਦੁਆਬੇ ਟੂਰ ਦੇ ਉੱਤੇ ਸੰਗਤਾਂ ਦੇ ਵਿੱਚ ਵਿਚਰਦਿਆਂ ਹੋਇਆਂ, ਬਚਨ ਬਿਲਾਸ ਕਰਦਿਆਂ ਹੋਇਆਂ ਕਈ ਵਾਰ ਉੱਚੀ ਨੀਵੀਂ ਗੱਲ ਹੋ ਜਾਂਦੀ ਆ। ਨਿਮਾਣਾ ਬੱਚਾ ਵਾਂ, ਬੱਚਾ ਸਮਝ ਕੇ ਜ਼ਰੂਰ ਮਾਫ ਕਰੋ। ਗਲਤੀਆਂ ਹੋ ਜਾਂਦੀਆਂ ਨੇ ਕਈ ਵਾਰ। ਪਰਮੇਸ਼ਰ ਦੇ ਚਰਨਾਂ ਪਾਸੋਂ ਖਿਮਾ ਦੇ ਜਾਚਕ ਹਾਂ, ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।